ਬਾਈ ਜੀ, ਮੋਟਰਸਾਈਕਲ ਦੀ ਕਿਸ਼ਤ ਲੈ ਕੇ ਜਾਣੀ ਆ।
ਬਾਈ ਜੀ, ਮੈਥੋਂ ਨਾ ਕਿਸ਼ਤ ਦੇ ਪੈਸੇ ਇਕੱਠੇ ਨਹੀਂ ਹੋਏ।
ਉਹ ਭਰਾਵਾ, ਜੇ ਅੱਜ ਕਿਸ਼ਤ ਨਾ ਭਰੀ, ਮੈਂ ਤੇਰਾ ਮੋਟਰਸਾਈਕਲ ਚੱਕ ਕੇ ਲੈ ਕੇ ਜਾਊਂ ਅੱਜ।
ਬਾਈ ਬਣ ਕੇ ਮੈਨੂੰ ਅੱਜ ਦਾ ਦਿਨ ਦੇ ਦੇ।
ਲੈ ਮੋਟਰਸਾਈਕਲ ਦੱਸ ਕਿੱਥੇ ਆ ਤੇਰਾ, ਚੱਕੀਏ। ਲਿਆ ਮੋਟਰਸਾਈਕਲ ਫੜਾ।
ਬਾਈ ਬਣ ਕੇ ਇੰਨਾ ਧੱਕਾ ਨਾ ਕਰ ਮੇਰੇ ਨਾਲ, ਮੇਰੇ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਜੂਗੀ। ਮੈਂ ਹੁਣੀ ਮੰਗ ਕੇ ਲਿਆਉਣਾ ਕਿਸ਼ਤ, ਤੂੰ 2 ਕੁ ਮਿੰਟ ਖੜ ਜਾ।
ਮੈਂ ਕਿਹਾ ਛੇਤੀ ਮੁੜ ਆਈਂ, ਅੱਜ ਨਾਲੇ ਤਾਂ ਤੇਰਾ ਮੋਟਰਸਾਈਕਲ ਚੱਕਿਆ ਜਾਊ, ਨਾਲੇ ਤੇਰਾ ਪਿੰਡ 'ਚ ਜਲੂਸ ਕੱਢੂ ਹੁਣ ਮੈਂ।
ਬਾਈ ਜੀ, ਤੁਸੀਂ 2 ਕੁ ਮਿੰਟ ਰੁਕੋ, ਮੈਂ ਹੁਣੀ ਆਉਣਾ। ਮਾਤਾ ਜੀ, ਮੈਨੂੰ ਨਾ 2000 ਰੁਪਏ ਦੀ ਬਾਹਲੀ ਲੋੜ ਆ, ਮੈਂ ਤੁਹਾਨੂੰ 5 ਦਿਨਾਂ ਤੱਕ ਵਾਪਸ ਕਰ ਦੂੰ।
ਪੁੱਤ, ਮੇਰੇ ਕੋਲੇ ਪੈਸੇ ਕਿੱਥੇ, ਮੁੰਡਿਆਂ ਕੋਲੇ ਨੇ।
ਮਾਤਾ ਜੀ, ਤੁਸੀਂ ਮੁੰਡਿਆਂ ਤੋਂ ਪੁੱਛ ਕੇ ਦੇ ਦਿਓ, ਮੈਂ ਤੁਹਾਨੂੰ ਵਾਪਸ ਕਰ ਤਾਂ ਦੇਣੇ ਆ।
ਪੁੱਤ, ਮੁੰਡੇ ਤਾਂ ਘਰੇ ਹੈ ਨਹੀਂ ਗੇ, ਮੇਰੀ ਪਿਲਸਣ ਵੀ ਨਹੀਂ ਆਈ, ਨਹੀਂ ਮੈਂ ਤੈਨੂੰ ਦੇ ਦਿੰਦੀ। ਤੂੰ ਪੁੱਤ ਕਿਸੇ ਤੋਂ ਹੋਰ ਤੋਂ ਮੰਗ ਲੈ।
ਜੋਤੀ ਭੈਣੇ, ਮੈਨੂੰ 2000 ਰੁਪਇਆ ਦੇ ਦੇ, ਮੈਂ ਤੈਨੂੰ ਪਰਸੋਂ ਮੋੜ ਦੂੰਗਾ।
ਤੈਂ ਕੀ ਕਰਨਾ ਵੀਰੇ 2000?
ਭੈਣੇ, ਮੈਂ ਨਾ ਆਵਦੇ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ 2000। ਉਹ ਦੇਖ ਲਾ, ਉਹ ਖੜਾ ਗਾ ਮੇਰੇ ਘਰ ਕੋਲੇ, ਉਹ ਮੇਰਾ ਮੋਟਰਸਾਈਕਲ ਚੱਕ ਕੇ ਲੈ ਜੂ ਨੀ।
ਅੱਜ ਦੇਖਾਂਗੇ ਤਮਾਸ਼ਾ ਇਹਦਾ, ਮੋਟਰਸਾਈਕਲ ਚੱਕਿਆ ਜਾਊਗਾ।
ਭੈਣੇ, ਦੇ ਦੇ ਪੈਸੇ, ਕੀ ਸੋਚੀ ਜਾਂਦੀ ਆ ਤੂੰ? ਪੈਸੇ ਦੀ ਟੈਨਸ਼ਨ ਨਾ ਲੈ, ਪਰਸੋਂ ਮੈਂ ਤੇਰੇ ਘਰੇ ਆ ਕੇ ਮੋੜ ਜੂ ਮੈਂ।
ਜੇ ਤੂੰ 10 ਮਿੰਟ ਪਹਿਲਾਂ ਆ ਜਾਂਦਾ, 2000 ਛੱਡ, ਤੂੰ 20,000 ਰੁਪਏ ਲੈ ਜਾਂਦਾ। ਇੱਕ ਤਾਂ ਲਿਆਂਦੀ ਮੈਂ ਕੱਪੜੇ ਧੋਣ ਵਾਲੀ ਮਸ਼ੀਨ ਤੇ ਇੱਕ ਲਿਆਂਦਾ ਸਿਲੰਡਰ।
ਭੈਣੇ, 2000 ਰੁਪਇਆ ਤਾਂ ਹੋਊਗਾ ਹੀ ਤੇਰੇ ਘਰੇ।
ਨਾ ਵੀਰੇ, ਤੂੰ ਜਾ ਕਿਸੇ ਤੋਂ ਹੋਰ ਪੁੱਛ ਲੈ, ਮੇਰੇ ਕੋਲ ਤਾਂ ਹੈ ਨਹੀਂਗੇ।
ਬਾਈ ਜੀ, ਮੈਨੂੰ ਨਾ 2000 ਰੁਪਏ ਦੀ ਲੋੜ ਆ, ਜਦ ਮੈਂ ਕਿਸ਼ਤ ਨਾ ਭਰੀ ਤਾਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਜੂ ਉਹ।
2000 ਰੁਪਏ ਚਾਹੀਦਾ?
ਯਾਰ, ਇਹਨੇ ਵੀ ਦੂਜਿਆਂ ਵਾਂਗੂ ਜਵਾਬ ਦਿੱਤਾ, ਹੁਣ ਮੈਂ ਕੀਹਤੋਂ ਪੈਸੇ ਮੰਗਾਂ?
ਉਹ ਗੱਲ ਸੁਣ, ਆ 2000 ਰੁਪਏ ਲੈ ਲੈ, ਤੂੰ ਆਪਦੀ ਕਿਸ਼ਤ ਭਰ ਦੇ।
ਧੰਨਵਾਦ ਬਾਈ, ਮੈਂ ਤੈਨੂੰ ਆਪੇ ਪਰਸੋਂ ਪੈਸੇ ਫੜਾ ਜੂੰਗਾ।
ਚੱਲ ਤੂੰ ਆਪਦੀ ਕਿਸ਼ਤ ਭਰ ਲੈ, ਪਰਸੋਂ ਆਪੇ ਵਾਪਸ ਕਰ ਦੀਂ।
ਧੰਨਵਾਦ ਬਾਈ।
ਉਹ ਯਾਰ, ਇਹ ਫੋਨ ਹੀ ਨਹੀਂ ਚੱਕਦਾ। 3 ਦਿਨ ਗਿਆ ਸੀ, ਅੱਜ 10 ਦਿਨ ਹੋ ਗਏ। ਕਹਿੰਦਾ ਸੀ ਮੈਂ ਪਰਸੋਂ ਪੈਸੇ ਵਾਪਸ ਕਰ ਦੂੰਗਾ। ਉਹ ਬਾਈ ਯਾਰ, 2000 ਰੁਪਏ ਲੈ ਕੇ ਜਾਣਾ ਸੀ ਜਿਹੜਾ ਤੂੰ ਮੈਥੋਂ ਉਧਾਰਾ ਲੈਤਾ ਸੀਗਾ।
ਬਾਈ, ਅੱਜ ਸ਼ਾਮ ਨੂੰ ਮਿਲ ਜਾਣਗੇ, ਅੱਜ ਸ਼ਾਮ ਤੱਕ ਵੇਟ ਕਰ ਲਾ।
ਅੱਜ ਸ਼ਾਮ ਨੂੰ ਮਿਲ ਜਾਣਗੇ? ਚੱਲ ਕੋਈ ਨਹੀਂ, ਸ਼ਾਮ ਨੂੰ ਆਉਣਾ ਮੈਂ। ਉਹ ਬਾਈ, ਸ਼ਾਮ ਹੋ ਗਈ, ਹੁਣ ਤਾਂ ਪੈਸੇ ਦੇ ਦੇ।
ਬਾਈ, ਸਵੇਰੇ 10 ਵਜੇ ਤੈਨੂੰ ਪੱਕਾ ਪੈਸੇ ਮਿਲ ਜਾਣਗੇ।
ਚੱਲ ਠੀਕ ਆ ਫਿਰ। ਉਹ ਬਾਈ, ਹੁਣ ਤਾਂ 10 ਦਿਨ ਹੋ ਗਏ, ਹੁਣ ਤਾਂ ਪੈਸੇ ਦੇ ਦੇ।
ਉਹ ਪਿੰਡ ਛੱਡ ਕੇ ਤਾਂ ਨਹੀਂ ਭੱਜਣ ਲੱਗਿਆ ਮੈਂ। ਤੂੰ ਰੋਜ਼ ਸਾਡੇ ਘਰੇ ਆਨਾ, 2000 ਰੁਪਏ ਲੈਤਾ ਸੀਗਾ, 2 ਲੱਖ ਤਾਂ ਨਹੀਂ ਲੈਤਾ ਤੈਥੋਂ ਮੈਂ।
ਲੈਤਾ ਤਾਂ ਬਾਈ ਤੂੰ ਮੈਥੋਂ 2000 ਰੁਪਿਆ ਸੀ, ਪਰ ਜਿਸ ਦਿਨ ਤੈਨੂੰ ਲੋੜ ਸੀ ਨਾ, ਉਹ 2000 ਰੁਪਿਆ 2 ਲੱਖ ਵਰਗਾ ਸੀ। ਨਾਲੇ ਹੁਣ ਮੈਨੂੰ 2000 ਰੁਪਏ ਦੀ ਲੋੜ ਨਹੀਂ, ਆਪਦੇ ਕੋਲ ਹੀ ਰੱਖ ਲਈਂ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਪੈਸੇ ਲੈਣ ਵੇਲੇ ਕੁਝ ਹੋਰ ਹੁੰਦੇ ਨੇ ਤੇ ਪੈਸੇ ਦੇਣ ਵੇਲੇ ਕੁਝ ਹੋਰ ਹੁੰਦੇ ਨੇ। ਸੋ ਜਿਵੇਂ ਆਪਾਂ ਕਿਸੇ ਇੱਕ ਦੂਜੇ ਮੇਰੇ ਭੈਣ ਭਾਈ ਤੋਂ ਪੈਸੇ ਲੈਂਦੇ ਆ ਤਾਂ ਉਹਨਾਂ ਦੇ ਪੈਸੇ ਉਦਾਂ ਹੀ ਵਾਪਸ ਕਰਨੇ ਚਾਹੀਦੇ ਨੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਪਿਆਰਾ ਜਿਹਾ ਇੱਕ
ਕਮੈਂਟ ਵੀ ਜ਼ਰੂਰ ਕਰ ਦਿਓ।
ਲਵ you ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।